ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਵੀਰ ਜੀ ਆਪਣਾ?
ਮੁਖਤਿਆਰ ਸਿੰਘ ਜੀ।
ਪਿੰਡ ਜੀ?
ਬਖਤਗੜ੍ਹ।
ਜ਼ਿਲ੍ਹਾ?
ਬਰਨਾਲਾ।
ਨੰਬਰ ਦੱਸੋ ਜੀ ਆਪਣਾ।
9463509382।
ਦੁਬਾਰੇ ਫਿਰ ਦੱਸ ਦਿਓ ਜੀ।
9463509382।
ਠੀਕ ਹੈ ਜੀ। ਬਾਈ ਜੀ, ਆਹ ਦੱਸੋ ਜੀ ਗਾਂ ਦੀ ਡਿਟੇਲ ਇਹਦੀ, ਜਰਸੀ ਦੀ।
ਇਹ ਡੇਢ ਮਹੀਨਾ ਹੋ ਗਿਆ ਸੂਈ ਨੂੰ।
ਠੀਕ ਹੈ ਜੀ।
11 ਲੀਟਰ ਦੁੱਧ ਆ।
ਠੀਕ ਹੈ ਜੀ।
ਬੱਚਾ ਮਰਿਆ ਵਾ।
ਠੀਕ ਹੈ ਜੀ।
ਹਾਂਜੀ।
ਦੇਖ ਸਕਦੇ ਬਾਈ ਫੇਸ ਕੁਆਲਿਟੀ। ਮਾੜਾ ਤੋਰ ਕੇ ਦਿਖਾਉਂਗੇ ਜੀ? ਬਾਈ ਦੇਖ ਸਕਦੇ ਹੋ, 11 ਲੀਟਰ ਦੁੱਧ ਆ, ਬੱਚਾ ਮਰਿਆ ਵਾ। ਹਾਂਜੀ ਬਾਈ, ਰੇਟ ਦੱਸੋ ਜੀ ਮਾੜਾ ਜਿਹਾ।
ਰੇਟ ਫੋਨ ਤੇ ਕਰ ਲਾਂਗੇ ਵੀਰੇ।
ਠੀਕ ਹੈ ਜੀ, ਠੀਕ ਹੈ। ਬਾਈ ਦੇਖ ਸਕਦੇ ਹੋ ਤੋਰਾ ਤਾਰਾ, ਜਰਸੀ ਗਾਂ, ਤਸੱਲੀ ਨਾਲ ਚੋ ਕੇ ਲਿਜਾ ਸਕਦੇ ਹੋ ਬਾਈ। ਮੋੜ ਲੈ ਭਰਾ, ਮੋੜ ਲੈ। ਠੀਕ ਹੈ ਜੀ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰਿਓ। ਬਾਈ ਜੀ ਕਹਿੰਦਾ ਫੋਨ ਤੇ ਰੇਟ ਦੱਸਾਂਗੇ। ਠੀਕ ਹੈ ਜੀ। ਹਾਂਜੀ ਬਾਈ ਜੀ, ਦੂਜੀ ਗਾਂ ਦੀ ਦੱਸੋ ਜੀ ਡਿਟੇਲ ਇਹਦੀ।
ਇਹ ਵੀਰੇ 2.5 ਕੁ ਮਹੀਨੇ ਹੋਏ ਸੂਈ ਨੂੰ।
ਠੀਕ ਹੈ ਜੀ।
20 ਕੁ ਦਿਨ ਹੋਇਆ ਟੀਕਾ ਭਰਾਏ ਨੂੰ ਇਹਦੇ।
ਠੀਕ ਹੈ ਜੀ। ਬਾਈ ਦੇਖ ਸਕਦੇ ਹੋ, ਧੁੰਨ ਵਾਲੀ ਗਾਂ ਇਹ। ਕਿਹੜੀ ਨਸਲ ਵੀਰੇ?
ਇਹ ਸਾਹੀਵਾਲ ਕਹਿੰਦੇ ਵੀਰੇ।
ਸਾਹੀਵਾਲ ਆ ਵੀਰ ਜੀ, ਦੇਖ ਸਕਦੇ ਹੋ। ਹਾਂਜੀ ਬਾਈ, ਤੋਰ ਕੇ ਦਿਖਾਓ ਜੀ। ਦੇਖ ਸਕਦੇ ਹੋ ਬਾਈ। ਇਹ ਦੁੱਧ ਕਿੰਨਾ ਦੱਸਿਆ ਵੀਰੇ?
ਇਹਦਾ ਦੁੱਧ ਵੀਰੇ 6 ਲੀਟਰ ਹੈ।
6 ਲੀਟਰ ਆ ਬਾਈ ਦੁੱਧ। ਤਸੱਲੀ ਨਾਲ ਚੋ ਕੇ ਲਿਜਾ ਸਕਦੇ ਹੋ। ਸਾਹੀਵਾਲ ਆ ਦੁੱਧ ਬਾਈ ਇਹਦਾ ਮੱਝਾਂ ਵਾਂਗੂ ਹੁੰਦਾ, ਠੀਕ ਹੈ ਨਾ, ਧੁੰਨ ਵਾਲੀ ਆ। ਮੋੜ ਲੈ ਭਰਾ। ਤੇ ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ। ਤਿੰਨ ਟਾਈਮ ਚਾਹੇ ਚੋ ਕੇ ਲੈ ਜਾਓ, ਹਨਾ ਬਾਈ?
ਹਾਂ ਬਾਈ, ਹਾਂ।
ਤੇ ਤਸੱਲੀ ਕਰਕੇ ਦੁੱਧ ਜਿੰਨਾ ਦੱਸਿਆ ਬਾਈ ਕਹਿੰਦਾ ਉਨਾ ਹੀ ਆ, ਠੀਕ ਆ ਜੀ। ਤੇ ਜ਼ਿਮੀਂਦਾਰ ਭਰਾ ਆਪਣਾ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.